ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਵੇ ਆ ਲਓ ਜੀ ਅੱਜ ਆਪਣੇ ਖੇਤਾਂ ਦੇ ਵਿੱਚ ਤੇ ਗੰਨੇ ਨੂੰ ਲਗਾ ਰਹੇ ਹਾਂ ਪਾਣੀ, ਕਿਉਂਕਿ ਧੁੱਪਾਂ ਬਹੁਤ ਜ਼ਿਆਦਾ ਪੈਂਦੀ ਆ। ਉਹਦੇ ਵਿੱਚ ਵੀ ਵਿੱਚ ਨਾ ਸੁੱਕਣ ਲੱਗ ਗਿਆ ਇਹਦੇ ਵਿੱਚ ਥੋੜ੍ਹਾ ਥੋੜ੍ਹਾ, ਤੇ ਪਰ ਪਾਣੀ ਇਹ 10 ਦਿਨ ਪਹਿਲਾਂ ਹੀ ਲਾਇਆ ਤਾ। ਗਰਮੀ ਵੀ ਇੰਨੀ ਜ਼ਿਆਦਾ ਜਿਵੇਂ ਆਪਾਂ ਦੇਖਦੇ ਹੀ ਆ, ਤਾਂ ਵੀ ਫਸਲਾਂ ਵੀ ਪਾਣੀ ਮੰਗਦੀਆਂ ਜਲਦੀ ਜਲਦੀ। ਤਾਂ ਹੁਣ ਲਾਤਾ ਜੀ ਗੰਨੇ ਨੂੰ ਪਾਣੀ, ਇਹਤੇ ਬਾਅਦ ਇੱਕ ਵਾਰ ਹੋਰ ਗੁੱਡ ਦੇਣਾ ਹੈ। ਤੇ ਤੁਸੀਂ ਦੇਖਿਆ ਹੀ ਇਹਦੇ ਵਿੱਚ ਵੀ ਜਮਾਂ ਵੀ ਉਹ ਨਹੀਂ ਹੈ, ਕੱਖ ਨਹੀਂ ਹੈਗਾ, ਕਿਉਂਕਿ ਇਹਦੀ ਪਹਿਲਾਂ ਦੋ ਵਾਰ ਗਡਾਈ ਕਰਤੀ ਤੀ। ਵਿੱਚ ਇਹਦੇ ਬੀਜਤੀ ਤੀ ਮੱਕੀ ਆਪਾਂ ਨੇ ਗੰਨੇ ਦੇ, ਤੇ ਇੱਧਰ ਇੱਕ ਫਿਰ ਅਲੱਗ ਬੀਜੀ ਤੀ। ਆਹ ਦੇਖੋ, ਇਹ ਕੁਛ ਇਸ ਤਰ੍ਹਾਂ ਵੀ ਇਹ ਛਿੱਟੇ ਵਾਲੀ ਮੱਕੀ ਤੀ, ਕੁਛ ਤਾਂ ਜੰਮੀ ਸਿੱਧੀ ਸਿੱਧੀ, ਫੇਰ ਪਰਸੋਂ ਗਾਂ ਆ ਗਈਆਂ ਤੇ ਕੁਛ ਗਾਂ ਖਾ ਗਈਆਂ। ਤਾਰ ਤੋੜਤੀ ਤੀ, ਤਾਰ ਆਪਾਂ ਨੇ ਦੂਜੀ ਓ ਲਾਈ ਵੀ ਤੀ। ਇਹ ਦੇਖੋ ਜਿਹੜੀ ਸਿੰਪਲ ਹੁੰਦੀ ਹੈ ਨਾ, ਆਹ ਤਾਰ ਇਹੀ ਹੈ। 14-15 ਡੰਗਰ ਆ ਵੀ ਜ਼ਿਆਦਾ ਇਹ ਆਉਂਦੇ ਆ ਤੇ ਇਹਨਾਂ ਨੇ ਜਿਹੜੇ ਖੇਤ ਵਿੱਚ ਵੜ ਗਏ ਨਾ, ਤੇ ਇਹਨਾਂ ਨੇ ਸਾਫ਼ ਕਰਕੇ ਜਾਣਾ ਹੈ। ਜਿਹੜੇ ਅਵਾਰਾ ਡੰਗਰ ਹੈ, ਉਹ ਵੀ ਵਿਚਾਰੇ ਹੁਣ ਕਿਆ ਕਰਾਂ, ਉਹਨੇ ਵੀ ਕੁਛ ਖਾਣਾ ਹੈ, ਕਿਉਂਕਿ ਮੀਂਹ ਪਏ ਨਹੀਂ ਹੈਗੇ। ਜਿਹੜੇ ਜੰਗਲ ਦੇ ਵਿੱਚ ਹੈ, ਅੱਗ ਲਾਤੀ ਤੀ ਕਈ ਲੋਕਾਂ, ਕਈ ਲਾ ਦਿੰਦੇ ਆ ਅੱਗ, ਤੇ ਉੱਥੇ ਰਿਹਾ ਨਹੀਂ, ਸਾਰਾ ਜਿੰਨਾ ਵੀ ਹੈਗਾ ਤਾਂ ਕੱਖ ਜਲ ਗਿਆ ਤੇ ਮੀਂਹ ਕਰਕੇ ਦੁਬਾਰੇ ਜੰਮਿਆ ਨਹੀਂ ਹੈਗਾ। ਜੇ ਮੀਂਹ ਪੈ ਜਾਂਦਾ ਚਲੋ ਫਿਰ ਤਾਂ ਜੰਗਲ ਵਿੱਚ ਅਵਾਰਾ ਪਸ਼ੂਆਂ ਦੇ ਖਾਣੇ ਵਾਸਤੇ ਕੱਖ ਹੋ ਜਾਂਦਾ, ਪਰ ਇਹ ਹੈ ਵੀ ਹੁਣ ਕੱਖ ਉੱਥੇ ਹੋਇਆ ਨਹੀਂ ਹੈਗਾ, ਤਾਂ ਕਰਕੇ ਹੁਣ ਉਹ ਆ ਕੇ ਫਸਲਾਂ ਵਿੱਚ ਵੜਦੇ ਆ। ਤੇ ਗਰਮੀ ਜੀ ਬਹੁਤ ਪੈ ਰਹੀ ਹੈ। ਤੇ ਲਓ ਤੁਹਾਨੂੰ ਦਿਖਾਉਂਦੇ ਆ ਆਪਣਾ ਗੰਨਾ ਇਹ। ਤੇ ਜਿਹੜੀ ਇਹਦੇ 'ਚ ਮੱਕੀ ਲਾਈ ਤੀ ਨਾ, ਮੱਕੀ ਵਿੱਚ ਵਿੱਚ ਜੰਮੀ ਹੈ, ਚਲੋ ਖਾਣੇ ਜੋਗੀ ਹੋ ਜਾਂਦੀ ਹੈ ਇਹਦੇ ਵਿੱਚ ਤੇ ਨਾ। ਤੇ ਲਓ ਜੀ ਦੇਖੋ ਆਪਣਾ ਗੰਨਾ ਐਨ ਬੜਾ ਵਧੀਆ ਖੜਾ ਹੈ, ਉਹ ਸਿਰੇ ਤੱਕ। ਲਓ ਜੀ ਦੇਖੋ, ਭਰ ਗਿਆ ਆਪਣਾ ਗੰਨਾ ਹੁਣ। ਤੇ ਉੱਚੀ ਜਗ੍ਹਾ ਵੀ ਹੋ ਗਈ ਜਿੱਥੇ ਉੱਚੀਆਂ ਵੀ ਤੀਆਂ, ਪਰ ਇਹ ਆ ਵੀ ਇਹਦੇ 'ਚ ਮੋਟਰ ਅੱਜ ਸੁਬਾਹ ਦੀ ਉਹ ਚੱਲਦੀ ਆ ਤੇ ਹੁਣ ਸ਼ਾਮ ਹੋ ਗਈ। ਬਹੁਤ ਜ਼ਿਆਦਾ ਕਾਫੀ ਪਾਣੀ ਪਿਆ, ਕਿਉਂਕਿ ਵਿੱਚ ਚੂਹੇ ਦੀਆਂ ਖੱਡਾਂ ਹੈ ਨਾ। ਤਾਂ ਲਓ ਜੀ, ਠੀਕ ਹੈ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਦਾ ਬਟਨ ਜ਼ਰੂਰ ਦੱਬਿਓ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਮੋਟਰ ਪਰ। ਤੇ ਇੱਧਰ ਦੇ ਇਹ ਹੈ ਜੀ ਆਪਣੀ ਮੋਟਰ। ਤੇ ਇੱਧਰ ਵਾਲੀ ਵੀ ਮੋਟਰ ਪਰ ਦੇਖੋ ਆਪਾਂ ਨੇ ਸਬਜ਼ੀਆਂ ਲਾਈਆਂ ਹੋਈਆਂ। ਇੱਧਰ ਮਿਰਚਾਂ ਕੁਛ ਪੁਰਾਣੀਆਂ ਜਿਹੜੇ ਪਹਿਲਾਂ ਵਾਲੇ ਬੂਟੇ ਤੇ, ਇਹ ਦੇਖੋ, ਤੇ ਕੁਛ ਹੋਰ ਵਿੱਚ ਨਵੇਂ ਬੂਟੇ ਲਾਤੇ।
ਤੇ ਇੱਧਰ ਮਿਰਚਾਂ ਦੇ ਗਾਹਾਂ ਇਹ ਹੈਗੇ ਆ ਬਤਾਊਂ ਲੱਗੇ ਵੇ, ਠੀਕ ਹੈ ਜੀ, ਬਤਾਊਂ ਲੱਗੇ ਵੇ ਆ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਆਪਣੇ ਜਿਹੜੇ ਮੋਟਰ ਪਰ ਲੱਗੇ ਵੇ ਆ। ਆਹ ਵੀ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਵਿੱਚ ਵੀ ਦਿਖਾਏ ਤੇ। ਇੱਧਰ ਇਹ ਦਰਖਤ ਹੈ ਦੇਖੋ ਜੀ, ਤੇ ਪਿੱਛੇ ਜਾਮਣ ਹੈ, ਜਾਮਣ ਟੁੱਟ ਗਈ ਪਿੱਛੇ ਹਨੇਰੀ ਦੇ ਨਾਲ। ਤੇ ਹੁਣ ਆਪਾਂ ਕਰਦੇ ਹਾਂ ਜੀ ਮੋਟਰ ਬੰਦ, ਤੇ ਬੱਲਮ ਫਿਊਜ਼ ਹੋ ਗਿਆ ਇੱਥੇ ਦਾ। ਲਓ ਜੀ, ਜਿਵੇਂ ਆਪਾਂ ਨੇ ਸਟਾਰਟਰ ਦਾ ਬਟਨ ਦੱਬ ਕੇ ਮੋਟਰ ਬੰਦ ਕਰੀ, ਐਵੇਂ ਹੀ ਹੁਣ ਤੁਸੀਂ ਸਬਸਕ੍ਰਾਈਬ ਵਾਲਾ ਬਟਨ ਦੱਬੋ ਤੇ ਚੈਨਲ ਕਰੋ ਸਬਸਕ੍ਰਾਈਬ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।